ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਿਵਸ ਹੈ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਸਿੱਖ ਧਰਮ ਦੇ ਅੱਠਵੇਂ ਗੁਰੂ ਹੋਏ ਹਨ, ਜੋ ਸਭ ਤੋਂ ਛੋਟੀ ਉਮਰ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ। ਆਪ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਛੋਟੇ ਸੁਪੁੱਤਰ ਸਨ। ਆਪ ਜੀ ਦਾ ਪ੍ਰਕਾਸ਼ ਸੋਲਾਂ ਸੌ ਛਪੰਜਾ ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੋਇਆ। ਆਪ ਜੀ ਦੀ ਮਾਤਾ ਦਾ ਨਾਮ ਮਾਤਾ ਕ੍ਰਿਸ਼ਨ ਕੌਰ ਜੀ ਸੀ। ਰਾਮ ਰਾਏ ਆਪ ਜੀ ਦੇ ਵੱਡੇ ਭਰਾ ਸਨ। ਔਰੰਗਜ਼ੇਬ ਦੇ ਸਾਹਮਣੇ ਰਾਮ ਰਾਏ ਨੇ ਜਿਹੜਾ ਸੀ ਸ਼ਬਦ ਦਾ ਇੱਕ ਅੱਖਰ ਜਿਹੜਾ ਸੀ ਗੁਰਬਾਣੀ ਦਾ ਬਦਲ ਦਿੱਤਾ। ਮਿੱਟੀ ਮੁਸਲਮਾਨ ਦੀ ਥਾਂ ਤੇ ਜਿਹੜਾ ਸੀ ਮਿੱਟੀ ਬੇਈਮਾਨ ਦੀ ਜਿਹੜੀ ਸੀ ਇਹਨੇ ਕਿਹਾ। ਜਦੋਂ ਇਸ ਨੇ ਸ਼ਬਦ ਦਾ ਇੱਕ ਅੱਖਰ ਬਦਲਿਆ, ਇਸ ਗੱਲ ਦਾ ਪਤਾ ਜਦੋਂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਲੱਗਾ ਤਾਂ ਉਹਨਾਂ ਨੇ ਬਚਨ ਕਹੇ ਕਿ ਰਾਮ ਰਾਏ ਜਿਹੜਾ ਸਾਡੇ ਮੱਥੇ ਨਾ ਲੱਗੇ, ਜਿੱਧਰ ਇਹਦਾ ਮੂੰਹ ਹੈ ਉਧਰ ਨੂੰ ਤੁਰ ਜਾਵੇ। ਤੇ ਰਾਮ ਰਾਏ ਜਿਹੜਾ ਸੀ ਫਿਰ ਸਤਿਗੁਰੂ ਦੇ ਮੱਥੇ ਜਿਹੜਾ ਸੀ ਨਹੀਂ ਸੀ ਲੱਗਿਆ। ਪਿਤਾ ਨੇ ਜਿਹੜਾ ਸੀ ਰਾਮ ਰਾਏ ਨੂੰ ਮੱਥੇ ਲਾਉਣ ਤੋਂ ਇਨਕਾਰ ਜਿਹੜਾ ਸੀ ਕਰ ਦਿੱਤਾ ਸੀ। ਰਾਮ ਰਾਏ ਜਿਹੜਾ ਸੀ ਇਹਨੂੰ ਰਾਜਸੀ ਜਿਹੜੀ ਹਮਾਇਤ ਜਿਹੜੀ ਸੀ ਹਾਸਲ ਹੋ ਚੁੱਕੀ ਸੀ। ਰਾਜਸੀ ਹਮਾਇਤ ਹਾਸਲ ਹੋਣ ਕਾਰਨ ਆਪਣੇ ਆਪ ਨੂੰ ਗੁਰੂ ਪਦ ਦਾ ਅਧਿਕਾਰੀ ਸਮਝਦਾ ਸੀ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਆਪ ਨੂੰ ਗੁਰਗੱਦੀ ਦੇ ਯੋਗ ਜਾਣ ਕੇ ਆਪ ਨੂੰ ਸਿੱਖ ਧਰਮ ਦੀ ਅਗਵਾਈ ਲਈ ਅੱਠਵੇਂ ਗੁਰੂ ਦੇ ਰੂਪ ਵਿੱਚ ਜਿਹੜਾ ਸੀ ਉੱਤਰਾਧਿਕਾਰੀ ਨਿਯੁਕਤ ਕੀਤਾ। ਗੁਰਗੱਦੀ ਤੇ ਬਿਰਾਜਮਾਨ ਹੋਣ ਸਮੇਂ ਆਪ ਦੀ ਉਮਰ ਕੇਵਲ ਸਵਾ ਪੰਜ ਸਾਲ ਦੀ ਸੀ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਤਕਦੀਦ ਕੀਤੀ ਹੋਈ ਸੀ ਕਿ ਤੁਸੀਂ ਬਾਦਸ਼ਾਹ ਦੇ ਮੱਥੇ ਨਹੀਂ ਲੱਗਣਾ ਹੈ, ਉਸ ਮਲੇਛ ਨੂੰ ਜਿਹੜੇ ਉਹ ਦਰਸ਼ਨ ਨਹੀਂ ਦੇਣੇ ਹਨ। ਇਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਜਿਹੜਾ ਸੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਜਿਹੜੇ ਸੀ ਇਹ ਬਚਨ ਕਹੇ ਸਨ। ਰਾਮ ਰਾਏ ਨੇ ਬਾਦਸ਼ਾਹ ਨੂੰ ਗੁਰਗੱਦੀ ਦਾ ਫੈਸਲਾ ਕਰਨ ਲਈ ਪ੍ਰੇਰਿਆ। ਬਾਦਸ਼ਾਹ ਨੇ ਦੋਹਾਂ ਗੁਰੂ ਪੁੱਤਰਾਂ ਨੂੰ ਦਿੱਲੀ ਜਿਹੜਾ ਸੀ ਬੁਲਾਇਆ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਮੁਖੀ ਸਿੱਖਾਂ ਦੇ ਨਾਲ ਵਿਚਾਰ ਕਰਨ ਉਪਰੰਤ ਕੀਰਤਪੁਰ ਸਾਹਿਬ ਤੋਂ ਦਿੱਲੀ ਨੂੰ ਜਿਹੜੇ ਸੀ ਚੱਲ ਪਏ। ਸੰਗਤਾਂ ਜਿਹੜੀਆਂ ਥੋੜ੍ਹੀਆਂ ਗਮਗੀਨ ਹੋਈਆਂ। ਸਤਿਗੁਰੂ ਜੀ ਨੇ ਸਾਰੀਆਂ ਸੰਗਤਾਂ ਨੂੰ ਜਿਹੜਾ ਸੀ ਧਰਵਾਸਾ ਦਿੱਤਾ, ਹੌਸਲਾ ਦਿੱਤਾ।
ਰਸਤੇ ਵਿੱਚ ਆਪ ਜੀ ਜਦੋਂ ਅੰਬਾਲੇ ਕੋਲ ਪੰਜੋਖਰੇ ਜਿਹੜੇ ਸੀ ਪਹੁੰਚੇ, ਤਾਂ ਉੱਥੋਂ ਦੇ ਰਹਿਣ ਵਾਲਾ ਇੱਕ ਪੰਡਤ ਲਾਲ ਚੰਦ, ਜਿਸ ਨੇ ਦੇਖਿਆ ਕਿ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਬਹੁਤ ਛੋਟੀ ਉਮਰ ਹੈ, ਬਾਲ ਗੁਰੂ ਸਾਹਿਬ ਜੀ ਨੂੰ ਦੇਖ ਕੇ ਇਹਦੇ ਅੰਦਰ ਸ਼ੰਕਾ ਪ੍ਰਗਟ ਕੀਤਾ, ਸ਼ੰਕਾ ਆਈ, ਜੇਕਰ ਕਹਿੰਦੇ ਆਪ ਵਿੱਚ ਸੱਚਮੁੱਚ ਹੀ ਆਤਮਿਕ ਤਾਕਤ ਹੈ ਤਾਂ ਕਹਿੰਦੇ ਤੁਸੀਂ ਕ੍ਰਿਸ਼ਨ ਜੀ ਦੀ ਗੀਤਾ ਦੇ ਕਿਸੇ ਸ਼ਲੋਕ ਦੇ ਜਿਹੜੇ ਅਰਥ ਕਰਕੇ ਦਿਖਾਓ। ਕਹਿੰਦੇ ਇਹਦੇ ਮਨ ਵਿੱਚ ਆਇਆ ਕਿ ਛੋਟੀ ਉਮਰ ਦਾ ਜਿਹੜਾ ਗੁਰੂ ਕਿਵੇਂ ਹੋ ਸਕਦਾ ਹੈ। ਕਹਿੰਦੇ ਤੁਸੀਂ ਆਪਣੇ ਨਾਮ ਜਿਹੜਾ ਹਰ ਕ੍ਰਿਸ਼ਨ ਲਾਇਆ ਹੈ, ਤੇ ਤੁਸੀਂ ਮੈਨੂੰ ਕ੍ਰਿਸ਼ਨ ਦੇ ਜਿਹੜੀ ਗੀਤਾ ਦੇ ਉਹਦੇ ਸ਼ਲੋਕ ਦੇ ਕਿਸੇ ਦੇ ਵੀ ਅਰਥ ਕਰਕੇ ਦਿਖਾਓ। ਸਤਿਗੁਰੂ ਜੀ ਨੇ ਇਸ ਪੰਡਿਤ ਲਾਲ ਚੰਦ ਦੇ ਅੰਦਰੋਂ ਹੰਕਾਰ ਖਤਮ ਕਰਨ ਲਈ, ਇਹਦੇ ਜਿਹੜੇ ਅੰਦਰ ਹੰਕਾਰ ਆਇਆ ਸੀ ਉਹਨੂੰ ਜਿਹੜਾ ਸੀ ਮਿਟਾਉਣ ਵਾਸਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਜਾਂ ਕਹਿੰਦੇ ਤੁਸੀਂ ਕਿਸੇ ਵੀ ਸਿੱਖ ਨੂੰ ਜਿਹੜਾ ਉਹ ਲੈ ਕੇ ਆਓ ਤੇ ਗੀਤਾ ਦੇ ਅਰਥ ਕਹਿੰਦੇ ਉਹ ਸਿੱਖ ਤੁਹਾਨੂੰ ਕਰਕੇ ਸੁਣਾ ਦੇਵੇਗਾ। ਇਹ ਜਿਹੜਾ ਸੀ ਪੰਡਿਤ ਲਾਲ ਚੰਦ ਗਿਆ, ਇੱਕ ਛਿੱਜੂ ਝੀਵਰ ਸੀ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਉਹਨੂੰ ਕੰਨਾਂ ਤੋਂ ਸੁਣਦਾ ਵੀ ਨਹੀਂ ਸੀ ਤੇ ਬਾਹਲਾ ਉਹ ਬੋਲ ਵੀ ਨਹੀਂ ਸਕਦਾ ਸੀ। ਉਹ ਛਿੱਜੂ ਝੀਵਰ ਨੂੰ ਜਿਹੜਾ ਸੀ ਇਹ ਫੜ ਕੇ ਲੈ ਆਇਆ, ਜੋ ਸਤਿਗੁਰੂ ਦੇ ਕੋਲ ਲੈ ਕੇ ਆਇਆ। ਸਤਿਗੁਰੂ ਨੇ ਮਿਹਰ ਦੀ ਛੜੀ ਉਹਦੇ ਸਿਰ ਤੇ ਰੱਖੀ ਤੇ ਉਹ ਜਿਹੜਾ ਛਿੱਜੂ ਝੀਵਰ ਸੀ ਵਿਦਵਾਨਾਂ ਵਾਂਗੂ ਜਿਹੜਾ ਸੀ ਨਾ ਉਹ ਸਰਲ ਅਰਥ ਜਿਹੜੇ ਸੀ ਕਰਨ ਗੀਤਾ ਦੇ ਕਰਨ ਲੱਗਾ। ਪੰਡਤ ਲਾਲ ਚੰਦ ਜਿਹੜਾ ਸੀ ਬਹੁਤ ਸ਼ਰਮਸ਼ਾਰ ਹੋਇਆ ਤੇ ਗੁਰੂ ਸਾਹਿਬ ਦੇ ਕੋਲੋਂ ਉਹਨੇ ਮਾਫੀ ਵੀ ਮੰਗੀ ਤੇ ਸਿੱਖੀ ਧਾਰਨ ਕੀਤੀ। ਫਿਰ ਜਿਹੜੇ ਸਤਿਗੁਰੂ ਜੀ ਉੱਥੋਂ ਦਿੱਲੀ ਪਹੁੰਚੇ ਤੇ ਦਿੱਲੀ ਜਿਹੜਾ ਸਤਿਗੁਰੂ ਦਾ ਸਿੱਖ ਸੀ ਮਿਰਜ਼ਾ ਰਾਜਾ ਜੈ ਸਿੰਘ, ਉਹ ਫਿਰ ਸਤਿਗੁਰੂ ਜੀ ਨੂੰ ਜਿਹੜੇ ਸੀ ਆਪਣੇ ਬੰਗਲੇ ਦੇ ਵਿੱਚ ਲੈ ਗਿਆ। ਜਦੋਂ ਸਤਿਗੁਰੂ ਜੀ ਦਿੱਲੀ ਪਹੁੰਚੇ ਤੇ ਕੁਛ ਹੀ ਸਮੇਂ ਬਾਅਦ ਜਿਹੜਾ ਦਿੱਲੀ ਦੇ ਵਿੱਚ ਚੇਚਕ ਦੀ ਬਿਮਾਰੀ ਜਿਹੜੀ ਸੀ ਉਹ ਸ਼ੁਰੂ ਹੋ ਗਈ। ਚੇਚਕ ਦੀ ਬਿਮਾਰੀ ਜਿਹੜੀ ਸੀ ਬਹੁਤ ਜ਼ਿਆਦਾ ਫੈਲ ਗਈ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਸੀ ਬਿਮਾਰੀ ਦੇ ਸ਼ਿਕਾਰ ਹੋਏ। ਸਤਿਗੁਰੂ ਜੀ ਨੇ ਉਸ ਲੋਕਾਈ ਨੂੰ ਸੰਕਟ ਵਿੱਚੋਂ ਕੱਢਣ ਵਾਸਤੇ ਇੱਕ ਜਿਹੜਾ ਸੀ ਨਾ ਆਪਣੇ ਕਮਰੇ ਦੇ ਬਾਹਰ ਚੁਬੱਚਾ ਤਿਆਰ ਕਰਵਾਇਆ। ਉਸ ਵਿੱਚ ਜਲ ਪਵਾ ਕੇ ਚੁਬੱਚੇ ਵਿੱਚੋਂ ਦੋ ਜਿਹੜੀਆਂ ਸੀ ਬੁੱਕਾਂ ਜਲ ਦੀਆਂ ਭਰੀਆਂ ਤੇ ਫਿਰ ਚੁਬੱਚੇ ਦੇ ਜਿਹੜੀਆਂ ਸੀ ਪਾ ਦਿੱਤੀਆਂ। ਫਿਰ ਆਪ ਜੀ ਨੇ ਉਸ ਵਿੱਚ ਚਰਨ ਪਾ ਕੇ ਚਰਨ ਪਹੁਲ ਤਿਆਰ ਕੀਤਾ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਲੋਕ ਉਸ ਵਿੱਚੋਂ ਜਲ ਲੈਂਦੇ ਗਏ ਤੇ ਉਹ ਸਵਸਥ ਹੁੰਦੇ ਗਏ, ਠੀਕ ਹੁੰਦੇ ਗਏ।
ਉਦੋਂ ਤੋਂ ਹੁਣ ਤੱਕ ਵੀ ਉੱਥੇ ਗੁਰਦੁਆਰਾ ਜਿਹੜਾ ਬੰਗਲਾ ਸਾਹਿਬ ਜੀ ਦੇ ਆਉਣ ਵਾਲੇ ਸਿੱਖ ਜਿਹੜੇ ਪ੍ਰਾਣੀ ਹਨ, ਉਹ ਚਬੱਚੇ ਦੇ ਵਿੱਚੋਂ ਜਿਹੜੇ ਅੰਮ੍ਰਿਤ ਜਲ ਜਿਹੜੇ ਨੇ ਉਹ ਛਕਦੇ ਹਨ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਬਹੁਤ ਸਖਤ ਜਿਹੜਾ ਸੀ ਕਿਸਮ ਦੀ ਚੇਚਕ ਅਤੇ ਬੁਖਾਰ ਹੋ ਗਿਆ। ਆਪ ਜੀ ਦੇ ਇਸ ਬਿਮਾਰੀ ਦੀ ਹਾਲਤ ਨੂੰ ਵੇਖ ਕੇ ਸੰਗਤਾਂ ਜਿਹੜੀਆਂ ਸੀ ਉਹ ਘਬਰਾ ਗਈਆਂ। ਸਤਿਗੁਰੂ ਜੀ ਨੇ ਫਿਰ ਸਿੱਖ ਸੰਗਤਾਂ ਨੂੰ ਜਿਹੜਾ ਸੀ ਧੀਰ ਦਿੱਤਾ, ਹੌਸਲਾ ਦਿੱਤਾ ਕਿ ਹੌਸਲਾ ਬਣਾ ਕੇ ਰੱਖੋ। ਗੁਰੂ ਸਾਹਿਬ ਜੀ ਦੇ ਅੰਤਮ ਸਮੇਂ ਨੇੜੇ ਦੇਖਦਿਆਂ ਹੋਇਆਂ ਫਿਰ ਜਿਹੜਾ ਸੀ ਸਤਿਗੁਰੂ ਜੀ ਨੇ ਗੁਰਿਆਈ ਪਦ ਜਿਹੜਾ ਸੀ ਉਹਦੀਆਂ ਜਿਹੜੀਆਂ ਲੋੜੀਂਦੀਆਂ ਰਸਮਾਂ ਸੀ ਉਹ ਪੂਰੀਆਂ ਕਰਵਾਈਆਂ। ਸਤਿਗੁਰੂ ਜੀ ਨੇ ਤਿੰਨ ਵਾਰ ਹੱਥ ਹਿਲਾ ਕੇ ਕਿਹਾ ਕਿ ਬਾਬਾ ਬਕਾਲੇ ਗੁਰਗੱਦੀ ਸੰਭਾਲੇ। ਫਰਮਾਇਆ ਕਿ ਸੋਲਾਂ ਸੌ ਚੌਂਹਠ ਈਸਵੀ ਨੂੰ ਦਿੱਲੀ ਵਿਖੇ ਹੀ ਜੋਤੀ ਜੋਤ ਸਮਾ ਗਏ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਜਿਹੜਾ ਅੰਤਮ ਸੰਸਕਾਰ ਸੀ, ਜਿੱਥੇ ਅੱਜ ਗੁਰਦੁਆਰਾ ਬਾਲਾ ਸਾਹਿਬ ਬਣਿਆ, ਇੱਥੇ ਜਗ੍ਹਾ ਤੇ ਕੀਤਾ ਗਿਆ। ਇੱਥੇ ਹੀ ਸਤਿਗੁਰੂ ਨੇ ਅੰਤਮ ਸਵਾਸਾਂ ਜਿਹੜੇ ਸੀ ਸਮੇਂ ਜਿਹੜੇ ਸੀ, ਗੁਰੂ ਸਾਹਿਬ ਜੀ ਦੀ ਕੁੱਲ ਉਮਰ ਜਿਹੜੀ ਸੀ ਕੋਈ ਪੌਣੇ ਕੁ ਅੱਠ ਸਾਲ ਦੀ ਉਮਰ ਸੀ। ਪੌਣੇ ਕੁ ਅੱਠ ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ। ਅੱਜ ਮਹਾਨ ਗੁਰੂ ਗੁਰੂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਉਹਨਾਂ ਦਾ ਜੋਤੀ ਜੋਤ ਸਮਾਉਣ ਦਿਵਸ ਹੈ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਇਸੇ ਤਰ੍ਹਾਂ ਸਾਡੇ ਤੇ ਰਹਿਮਤ ਭਰਿਆ ਹੱਥ ਰੱਖਣ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨ। ਅਸੀਂ ਅਰਦਾਸ ਕਰਦੇ ਹਾਂ ਰੋਜ਼ਾਨਾ ਤੇ ਅਰਦਾਸ ਵਿੱਚ ਵੀ ਬਚਨ ਕਹਿੰਦੇ ਹਾਂ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਿਹਨੂੰ ਵੇਖਣ ਦੇ ਨਾਲ ਸਾਰੇ ਦੁੱਖ ਕਲੇਸ਼ ਖਤਮ ਹੁੰਦੇ ਹਨ। ਐਸੇ ਸਤਿਗੁਰੂ ਜੀ ਸਾਡੇ ਤੇ ਰਹਿਮਤ ਕਰਨ, ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖ ਕੇ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।